ਸਰ, ਕੀ ਨਾਮ ਆਪਣਾ?
ਬਲਜੀਤ ਸਿੰਘ।
ਸਰ, ਜਿਹੜੇ ਅੱਜ 1150 ਸੀਸੀਟੀਵੀ ਕੈਮਰੇ ਲਗਾਏ ਗਏ ਨੇ, ਨਿਗਰਾਨੀ ਰੱਖੀ ਜਾ ਰਹੀ ਹੈ ਚੌਂਕਾਂ ਦੇ ਵਿੱਚ, 13 ਪੁਆਇੰਟ ਰੱਖੇ ਗਏ ਨੇ, ਕੀ ਹਦਾਇਤਾਂ ਮਿਲੀਆਂ ਤੁਹਾਡੇ ਐਸਪੀ ਗੁਰਬਾਜ ਸਿੰਘ ਉਹਨਾਂ ਵੱਲੋਂ ਤੇ ਕੀ ਕੀ?
ਇਹੋ ਹੀ ਹਦਾਇਤਾਂ ਵੀ ਜਿੱਦਾਂ ਲੋਕ ਨਿਕਲਦੇ ਨੇ, ਹੈਲਮਟ ਲੈ ਕੇ ਨਿਕਲਦੇ ਨੇ, ਵਿਦਆਊਟ ਹੈਲਮਟ ਜਾਂਦੇ ਨੇ, ਸੀਟ ਬੈਲਟ ਨਹੀਂ ਲਾਉਂਦੇ, ਰੈੱਡ ਲਾਈਟ ਜੰਪ ਕਰਦੇ ਆ, ਉਹਨਾਂ ਦੇ ਚਲਾਨ ਕਰੋ। ਬਾਕੀ ਆ ਬੁਲਟ ਮੋਟਰਸਾਈਕਲ ਇਹਦੇ ਪਟਾਕੇ ਮਾਰਦੇ ਆ, ਇਹਨਾਂ ਦੇ ਸਭ ਤੋਂ ਜ਼ਿਆਦਾ ਚਲਾਨ ਕਰੋ। ਇਹ ਹਦਾਇਤਾਂ ਸਾਨੂੰ ਪਿੱਛੋਂ ਮਿਲੀਆਂ।
ਕੀ ਕੀ ਪ੍ਰਤੀਕਿਰਿਆ ਕੀ ਹੋਏਗੀ, ਕਿੱਦਾਂ ਚਲਾਨ, ਜਿਹੜੇ ਸੀਸੀਟੀਵੀ ਕੈਮਰੇ ਕਿਸ ਤਰ੍ਹਾਂ ਨਿਗਰਾਨੀ ਰੱਖਣਗੇ ਸਰ?
ਇਹ ਜੀ ਸਾਡੇ ਕੰਟਰੋਲ ਰੂਮ ਤੇ ਹੀ ਹੈ, ਉੱਥੇ ਲੱਗੀਆਂ ਸਕਰੀਨਾਂ, ਉੱਥੇ ਹੀ ਇਹਨਾਂ ਨੇ ਦੇਖਣੇ ਆ ਕਿਹੜਾ ਬੰਦਾ ਵਿਦਆਊਟ ਹੈਲਮਟ ਜਾ ਰਿਹਾ, ਰੈੱਡ ਲਾਈਟ ਜੰਪ ਕਰ ਰਿਹਾ, ਉੱਥੋਂ ਹੀ ਇਹਨਾਂ ਨੇ ਮੈਸੇਜ ਭੇਜਣੇ ਕੰਟਰੋਲ ਰੂਮ।
ਅਕਸਰ ਦੇਖਿਆ ਜਾਂਦਾ, ਜਦੋਂ ਤੁਸੀਂ ਚਲਾਨ ਕੱਟਦੇ ਹੋ, ਕਿਸੇ ਲੜਕੇ ਰੋਕਦੇ ਹੋ ਵਹੀਕਲ ਨੂੰ, ਉਹ ਬਹਿਸਬਾਜ਼ੀ ਹੁੰਦੀ ਹੈ, ਫੋਨ ਤੇ ਗੱਲਾਂ ਕਰਾਉਂਦੇ। ਹੁਣ ਤੁਹਾਡੀ ਮੁਸ਼ਕਲਾਂ ਘਟਣਗੀਆਂ?
ਘਟ ਜਾਣਗੀਆਂ, ਇਹਦੇ ਨਾਲ ਘਟ ਜਾਣਗੀਆਂ ਕਿ ਉਹ ਸਿੱਧੇ ਚਲਾਨ ਆਟੋਮੈਟਿਕਲੀ ਉਹ ਲੋਕਾਂ ਦੇ ਘਰ ਜਾਣੇ ਆ। ਉਹਦੇ ਨਾਲ ਇਦਾਂ ਵੀ ਮੋਟੇ ਜੁਰਮਾਨੇ ਹੋਣੇ ਆ, ਉਹਦੇ ਨਾਲ ਲੋਕ ਅਵੇਅਰ ਹੋਣਗੇ, ਅੱਗੇ ਤੋਂ ਨਾ ਕਰਨਗੇ ਰੈੱਡ ਲਾਈਟ ਜੰਪ ਜਾਂ ਕੋਈ ਸੀਟ ਬੈਲਟ ਲਾਉਣਗੇ, ਲਾ ਕੇ ਚੱਲਣਗੇ।
ਅੱਜ ਡੀਜੀਪੀ ਸਾਹਿਬ ਜਿਹੜੇ ਪੰਜਾਬ ਦੇ ਗੌਰਵ ਯਾਦਵ ਜੀ ਇੱਥੇ ਆ ਰਹੇ ਨੇ, ਟ੍ਰਾਇਲ ਸ਼ੁਰੂ ਹੋਏਗਾ, ਦੁਪਹਿਰ ਤੋਂ ਬਾਅਦ ਚਲਾਨ ਕੱਟੇ ਜਾਣਗੇ। ਕੀ ਕੀ ਹਦਾਇਤਾਂ ਦੇਣਗੇ, ਕੀ ਕੀ?
ਇਹੋ ਹੀ ਆ ਲੋਕਾਂ ਨੂੰ ਹਦਾਇਤਾਂ ਤਾਂ ਇਹੋ ਹੀ ਆ ਵੀ ਚਲੋ ਇਹੋ ਹੀ ਬਚਣ ਰੈੱਡ ਲਾਈਟ ਜੰਪ ਕਰਨ ਤੋਂ, ਹੈਲਮਟ ਲੈਣ, ਸਲੈਂਸਰ, ਜ਼ਿਆਦਾ ਸਲੈਂਸਰ ਜਿਹੜੇ ਸਟੂਡੈਂਟ ਨੇ ਪਟਾਕੇ ਮਾਰਦੇ ਜਾਂਦੇ ਨੇ, ਇਹ ਨਾ ਕਰਨ ਇਹੋ ਜਿਹਾ ਕੰਮ। ਸਲੈਂਸਰ ਜਿਹੜਾ ਲਾਇਆ ਉਹਨੂੰ ਲਹਾ ਦੇਣ, ਕਿਉਂ ਇਹਦਾ ਫਾਈਨ ਮੋਟਾ ਪੈਂਦਾ ਹੈ। ਬਾਕੀ ਕੁਝ ਲੋਕ ਡਰਿੰਕ ਐਂਡ ਡਰਾਈਵ ਕਰਕੇ ਚੱਲਦੇ ਨੇ, 10,000 5000 ਉਹਦਾ ਫਾਈਨ ਹੈ। ਇਹ ਲੋਕ ਨਾ ਕਰਨ ਇਹੋ ਜਿਹਾ ਕੰਮ।
ਇੱਕ ਥੋੜਾ ਕਲੀਅਰ ਕਰ ਦਿਓ, ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ, ਕਿਸ ਕਿਸ ਦਾ ਚਲਾਨ ਹੋਏਗਾ, ਪ੍ਰੋਪਰ ਕਲੀਅਰ ਕਰ ਦਿਓ।
ਇਹ ਸਾਰੀਆਂ ਚੀਜ਼ਾਂ ਦਾ ਹੋਣਗੇ, ਕਿਉਂ ਇਹ ਕੈਮਰੇ ਜਿਹੜੇ ਨੇ ਬਹੁਤ ਵਧੀਆ ਡਿਜੀਟਲ ਕੈਮਰੇ ਆ। ਇਹਦੇ ਵਿੱਚ ਸਾਰਾ seat belt, number plate, black film, ਕੋਈ ਜਾਲੀ ਲੱਗੀ ਹੈ, triple riding, helmet, without helmet ਹੈ, ਇਹਨਾਂ ਸਾਰਿਆਂ ਦੇ ਚਲਾਨ।
ਓਵਰ ਸਪੀਡਿੰਗ ਵੀ ਹੋਏਗਾ ਜਿਹੜੀ?
ਓਵਰ ਸਪੀਡ ਦਾ ਵੱਖਰਾ ਹੈ।
ਵੱਖਰਾ।
ਉਹ ਸਾਡਾ ਕੈਮਰਾ ਉੱਧਰ ਲੱਗਾ ਹੈ ਬਿਧੀਪੁਰ ਦੇ ਨੇੜੇ।
ਤੇ ਲਾਸਟ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਮ ਜਨਤਾ ਨੂੰ, ਖਾਸ ਕਰ ਜਿਹੜੇ ਉਹ ਲੜਕੇ ਨੇ 18 ਸਾਲ ਤੋਂ ਥੱਲੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੋ ਹੀ ਆ ਕਿ ਨਾ ਉਹ ਚਲਾਉਣ, ਬਾਈਕ ਨਾ ਚਲਾਉਣ ਜਿੰਨਾ ਚਿਰ ਲਾਇਸੈਂਸ ਨਹੀਂ ਬਣਦਾ। ਕਿਉਂ ਉਹ ਲੋਕਾਂ ਦੀ ਜਾਨ ਨੂੰ ਵੀ ਖਤਰਾ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੁੰਦਾ ਹੈ। ਉਹ ਮੰਨ ਲਓ ਜਿੰਨਾ ਚਿਰ ਲਾਇਸੈਂਸ ਨਹੀਂ ਬਣਦਾ, ਉਨਾ ਚਿਰ ਨਾ ਚਲਾਉਣ ਬਾਈਕ।